ਵਿਖੜਾ ਪੈਂਡਾ ਦਾਸਤਾਨ ਦਾ ਅਗਲਾ ਪੜਾਅ ਇ- ਇਤਿਹਾਸਕ ਸ਼ਹਿਰ ਮੋਰਿੰਡਾ, ਜਿਸ ਨੂੰ ਬਾਗਾਂ ਵਾਲਾ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਇੱਥੇ ਦੋ ਇਤਿਹਾਸਕ ਅ, ਗੁਰਦੁਆਰਾ ਸਾਹਿਬਾਨ ਆ। ਇੱਕ ਸ਼ਹਿਰ ਦੇ ਅੰਦਰ ਹੈ ਤੇ ਇੱਕ ਸ਼ਹਿਰ ਤੋਂ ਬਾਹਰ ਹੈ। ਦੋਨੋਂ ਹੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦਾ ਇੱਕ ਸਥਾਨ ਹੈ ਤੇ ਦੂਸਰਾ ਜਿਹੜਾ ਹੈਗਾ ਇਹ ਸਿੰਘਾਂ ਦੀ ਸ਼ਹੀਦੀ ਨੂੰ ਦਰਸਾਉਂਦਾ ਹੈ। ਤੇ ਸਵਰਨ ਸਿੰਘ ਜੀ, ਸਾਨੂੰ ਅ, ਵਿਸਥਾਰ ਨਾਲ ਦੱਸੋ ਵੀ ਇਹ ਦੋਨੋਂ ਜਿਹੜੇ ਗੁਰਦੁਆਰਾ ਸਾਹਿਬਾਨ ਆ, ਇਹਨਾਂ ਦਾ ਇਤਿਹਾਸਕ ਪਿਛੋਕੜ ਅ, ਕਿਵੇਂ ਦਾ ਮਿਲਦਾ ਸਾਨੂੰ?
ਮੋਰਿੰਡਾ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਜਿਹਦੇ ਨਾਲ ਸਿੰਘਾਂ ਦੀ ਸ਼ਹਾਦਤ ਤੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦਾ ਇਤਿਹਾਸ ਜੁੜਿਆ ਹੈ।
ਹਾਂਜੀ।
ਅਹ ਆਪਾਂ ਪਹਿਲਾਂ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ।
ਹਾਂਜੀ ਹਾਂਜੀ।
ਇੱਥੇ ਇਸ ਦੇ ਕੰਪਸ ਦੇ ਵਿੱਚ ਇੱਕ ਖੂਹ ਹੈ।
ਠੀਕ ਹੈ ਜੀ।
ਉਸ ਦੇ ਉੱਤੇ ਇਹ ਲਿਖਿਆ ਗਿਆ ਜਾਂ ਇਹ ਮੰਨਿਆ ਜਾਂਦਾ ਸੀ, ਪਹਿਲਾਂ ਮਨੌਤ ਸੀ ਵੀ ਇੱਥੇ ਜਦੋਂ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੇ ਕੋਤਵਾਲ ਜਾਨੀ ਖਾਂ ਤੇ ਮਾਨੀ ਖਾਂ ਸਰਹੰਦ ਨੂੰ ਲੈ ਕੇ ਗਏ, ਤੇ ਉਦੋਂ ਉੱਥੇ ਇਸ ਖੂਹ ਦੇ ਉੱਤੇ ਆ ਕੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੇ ਪਾਣੀ ਚ ਪੀਤਾ, ਜਲ ਛਕਿਆ।
ਠੀਕ ਹੈ ਜੀ। ਠੀਕ ਹੈ ਜੀ।
ਪਰ ਸੁਰਿੰਦਰ ਸਿੰਘ, ਮੇਰੇ ਜ਼ਿਹਨ ਦੇ ਵਿੱਚ ਇਹ ਗੱਲ ਆਉਂਦੀ ਸੀ ਵੀ ਸਰਹੰਦ ਨੂੰ ਜਾਣ ਦੇ ਲਈ ਜਿਹੜਾ ਮੋਰਿੰਡੇ ਤੋਂ ਜਿਹੜਾ ਰਾਹ ਸੀ, ਜਿਹਨੂੰ ਆਪਾਂ ਰੂਟ ਕਹਿੰਦੇ ਆ, ਉਹ ਜਿਹੜਾ ਖੂਹ ਵਾਲਾ ਚੌਂਕ ਹੈ, ਜਿਹਨੂੰ ਪੁਰਾਣੀ ਬਸੀ ਰੋਡ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਉਹ ਹੁੰਦਾ ਸੀ।
ਹਾਂਜੀ। ਹਾਂਜੀ। ਬਸੀ ਰੋਡ ਹੈ ਜਿਹੜਾ ਪੁਰਾਣਾ, ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਫਿਰ ਇਸ ਖੂਹ ਦੇ ਉੱਤੇ ਕਿਵੇਂ ਆ ਗਏ?
ਹਾਂਜੀ।
ਹਾਲਾਂਕਿ ਹੁਣ ਇਵੇਂ ਹੀ ਲਿਖਿਆ ਹੋਇਆ ਇਸ ਖੂਹ ਦੇ ਉੱਤੇ।
ਹਾਂਜੀ।
ਤੇ ਜਿਹੜਾ ਹੁਣ ਆਪਾਂ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ, ਪ੍ਰਬੰਧਕਾਂ ਨੂੰ ਵੀ ਉਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ।
ਤੇ ਮੇਰੇ ਵੀ ਪਿੱਛੇ ਜੇ ਜਦ ਆਪਾਂ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਇਤਿਹਾਸ ਦੀ ਖੋਜ ਕਰਦੇ ਸੀ, ਉਦੋਂ ਮੇਰੇ ਪੜ੍ਹਨ ਦੇ ਵਿੱਚ ਆਇਆ।
ਹਾਂਜੀ।
ਸਿੱਖ ਕੌਮ ਦੇ ਮਹਾਨ ਇਤਿਹਾਸਕਾਰ ਤੇ ਵਿਦਵਾਨ ਡਾਕਟਰ ਗੰਡਾ ਸਿੰਘ ਨੇ ਆਪਣੀ ਲਿਖਤ ਦੇ ਵਿੱਚ ਲਿਖੀ ਹੈ ਇਹ ਗੱਲ ਜਿਹੜੀ ਮੈਂ ਦੱਸਣ ਲੱਗਿਆ।
ਹਾਂਜੀ।
ਉਹ ਇਹ ਹੈ ਵੀ ਜਦੋਂ ਸਹੇੜੀ ਤੋਂ ਸਾਹਿਬਜ਼ਾਦਿਆਂ ਨੂੰ ਫੜ ਕੇ ਮੋਰਿੰਡੇ ਲਿਆਂਦਾ ਗਿਆ,
ਹਾਂਜੀ।
ਤੇ ਇਹ ਜਿਹੜਾ ਖੂਹ ਹੈ ਗੁਰਦੁਆਰਾ ਸ਼ਹੀਦਗੰਜ ਦੇ ਕੰਪਸ ਦੇ ਵਿੱਚ, ਇਹ ਸਹੇੜੀ ਤੋਂ ਮੋਰਿੰਡੇ ਨੂੰ ਜਾਂਦੇ ਵਾਲੇ ਰਾਹ ਉੱਤੇ ਪੈਂਦਾ।
ਹਾਂਜੀ। ਠੀਕ ਹੈ ਜੀ। ਹਾਂ, ਰਾਸਤੇ ਪੈਂਦਾ, ਠੀਕ ਹੈ ਜੀ।
ਤੇ ਡਾਕਟਰ ਗੰਡਾ ਸਿੰਘ ਨੇ ਲਿਖਿਆ ਵੀ ਜਦੋਂ ਸਹੇੜੀ ਤੋਂ ਮੋਰਿੰਡੇ ਨੂੰ ਲੈ ਕੇ ਗਏ ਫੜ ਕੇ ਜਾਨੀ ਖਾਂ ਤੇ ਮਾਨੀ ਖਾਂ, ਉਦੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਇਸ ਖੂਹ ਦੇ ਉੱਤੇ ਜਲ ਛਕਿਆ।
ਹਾਂਜੀ, ਠੀਕ ਹੈ ਜੀ।
ਕਹਿਣ ਦਾ ਭਾਵ ਜਲ ਛਕਣ ਦੀ ਜਿਹੜੀ ਇਸ ਖੂਹ ਨਾਲ ਜੁੜੀ ਹੋਈ ਹੈ ਗੱਲ, ਉਹਨੂੰ ਡਾਕਟਰ ਗੰਡਾ ਸਿੰਘ ਨੇ ਆਪਣੇ ਗ੍ਰੰਥਾਂ ਦੇ ਵਿੱਚ ਲਿਖਤਾਂ 'ਚ ਪ੍ਰਮਾਣਿਤ ਕੀਤਾ ਹੈ, ਬੋਰਡ 'ਚ ਵੀ ਲਿਖਿਆ ਹੋਇਆ।
ਠੀਕ ਹੈ ਜੀ। ਬੋਰਡ ਦੇ ਵਿੱਚ ਵੀ ਇਹਨਾਂ ਨੇ ਲਿਖਿਆ ਹੋਇਆ। ਹਾਂਜੀ।
ਤੇ ਦੂਜਾ ਆਪਾਂ ਇਤਿਹਾਸ 'ਚ ਬਹੁਤਾ ਨਾ ਪਈਏ, ਜਾਨੀ ਖਾਂ ਤੇ ਮਾਨੀ ਖਾਂ ਜਦੋਂ ਸਤਾਰਾਂ ਸੌ ਬਾਹਠ ਈਸਵੀ 'ਚ ਸੋਧਿਆ ਗਿਆ, ਦਲ ਖਾਲਸਾ ਨੇ ਸੋਧਿਆ, ਉਦੋਂ ਇਸ ਥਾਂ ਦੇ ਉੱਤੇ ਜੰਗ ਹੋਈ, ਸਿੰਘ ਸ਼ਹੀਦ ਹੋਏ।
ਹਾਂਜੀ। ਹਾਂਜੀ, ਠੀਕ ਹੈ ਜੀ।
ਇਸੇ ਕਰਕੇ ਸਾਡੇ ਵਡੇਰਿਆਂ ਨੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਸਿੰਘਾਂ ਦਾ ਸ਼ਹੀਦ ਹੋਣ ਕਰਕੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਲਿਖਿਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜਿਹੜਾ ਉਹ ਮੁੱਢਲਾ ਝਗੜਾ ਸੀ, ਘੜੂਏ ਵਾਲੇ ਦਲ ਸਿੰਘ ਤੇ ਰਣ ਸਿੰਘ ਸ਼ਾਮਲ ਸਨ।
ਹਾਂਜੀ।
ਤੇ ਇਹ ਵੀ ਵੀ ਦਲ ਸਿੰਘ ਤੇ ਰਣ ਸਿੰਘ ਰਾਮਗੜੀਆ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਮਠਾੜੂ ਗੋਤ ਦੇ ਸੀ।
ਠੀਕ ਹੈ ਜੀ। ਹਾਂਜੀ।
ਉਹ ਇਸ ਖੂਹ ਦੇ ਉੱਤੇ ਪਾਣੀ ਭਰਨ ਆਏ ਸੀ।
ਠੀਕ ਹੈ ਜੀ।
ਤੇ ਜਦੋਂ ਫਿਰ ਇੱਥੇ ਦੇ ਰੰਗੜਾਂ ਨੇ ਗੋਲੀਆਂ ਚਲਾ ਦਿੱਤੀਆਂ, ਫਿਰ ਉਹ ਵੱਧ ਕੇ ਫੇਰ ਲੜਾਈ ਹੋਈ, ਉਹਦੇ 'ਚ ਵੀ ਸਿੰਘ ਇੱਕ ਫੱਟੜ ਹੋ ਗਿਆ ਸੀ।
ਠੀਕ ਹੈ ਜੀ। ਹਾਂਜੀ, ਆ ਬੋਰਡ ਤੇ ਵੀ ਆਪਾਂ ਦੇਖ ਰਹੇ ਹਾਂ, ਪੜ੍ਹ ਰਹੇ ਹਾਂ ਜੀ।
ਹਾਂ ਬਿਲਕੁਲ ਜੀ, ਮਾਤਾ ਗੁਜਰੀ ਤੇ ਜੋਰਾਵਰ ਤੇ ਫਤਿਹ ਸਿੰਘ ਬਾਬਾ ਜੀ ਨੇ ਜਦੋਂ ਇੱਥੇ ਜਲ ਛਕਿਆ, ਉਸ ਤੋਂ ਇਲਾਵਾ ਇਸ ਖੂਹ ਦੇ ਉੱਤੇ ਜਦੋਂ ਪਾਣੀ ਭਰਨ ਦੇ ਲਈ ਜੱਸਾ ਸਿੰਘ ਆਲੋ ਆਲੀਆ ਦਾ ਗੜਬਈ ਇੱਥੇ ਪਾਣੀ ਭਰਨ ਦੇ ਲਈ ਆਇਆ ਤੇ ਉਹਨਾਂ ਨਾਲ ਘੜੂਏ ਦੇ ਦਲ ਸਿੰਘ ਤੇ ਰਣ ਸਿੰਘ ਆਏ, ਇਸੇ ਖੂਹ ਦੇ ਉੱਤੇ ਆਏ, ਇਸੇ ਖੂਹ ਦੇ ਉੱਤੇ ਲੜਾਈ ਹੋਈ ਤੇ ਵਾਧਾ ਵਧਿਆ।
ਹਾਂਜੀ। ਹਾਂਜੀ। ਠੀਕ ਠੀਕ ਹੈ ਜੀ।
ਫਿਰ ਜਦੋਂ ਦਲ ਨੇ ਹਮਲਾ ਕੀਤਾ, ਇੱਥੇ ਸਿੰਘ ਸ਼ਹੀਦ ਹੋਏ।
ਹਾਂਜੀ।
ਔਰ ਜਿਹੜੀ ਇਹ ਸਾਢੇ ਤਿੰਨ ਕਿੱਲੇ ਜ਼ਮੀਨ ਹੈ, ਇਹ ਅਠਾਰਾਂ ਸੌ ਛਿਆਲੀ ਦੇ ਕਰੀਬ
ਠੀਕ ਹੈ ਜੀ।
ਰੋਪੜ ਦਾ ਜਿਹੜਾ ਰਾਜਾ ਸੀ ਰਾਜਾ ਭੂਪ ਸਿੰਘ, ਉਹਨਾਂ ਨੇ ਇਸ ਸਥਾਨ ਦੇ ਨਾਂ ਤੇ ਕਰਾਈ ਸੀ।
ਠੀਕ ਹੈ ਜੀ।
ਔਰ ਉੱਨੀ ਸੌ ਛੱਬੀ ਤੱਕ ਜਦੋਂ ਮਹਾਨ ਕੋਸ਼ ਲਿਖਿਆ ਗਿਆ, ਇੱਥੇ ਗੁਰਦੁਆਰਾ ਨਹੀਂ ਸੀ।
ਹਾਂਜੀ। ਠੀਕ ਹੈ ਜੀ।
ਸਿੰਪਲ ਜਿਹਨਾਂ ਨੂੰ ਆਪਾਂ ਮੰਜੀ ਸਾਹਿਬ ਜਾਂ ਥੜਾ ਸਾਹਿਬ ਕਹਿੰਦੇ ਹੁੰਦੇ ਸੀ, ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਨਾਭਾ ਨੇ ਲਿਖਿਆ ਵੀ ਇੱਕ ਬਾਹਮਣੀ ਹੈ ਜਿਹੜੀ ਉੱਥੇ ਇਸ ਸਥਾਨ ਤੇ ਸੇਵਾ ਕਰਿਆ ਕਰਦੇ ਸੀ।
ਹਾਂਜੀ। ਸੇਵਾ ਕਰਦੇ ਸੀ। ਠੀਕ ਹੈ ਜੀ।
ਇਸ ਤਰ੍ਹਾਂ ਗੁਰਦੁਆਰਾ ਸ਼ਹੀਦ ਗੰਜ ਦੇ ਨਾਲ ਦੋ ਸਾਡੇ ਇਤਿਹਾਸਕ ਸਾਂਝਾਂ ਜੁੜੀਆਂ ਹੋਈਆਂ।
ਸਵਰਨ ਸਿੰਘ ਜੀ, ਇਹ ਤਾਂ ਹੋ ਗਈ ਮੋਰਿੰਡੇ ਵਿੱਚ ਜਿਹੜਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਣਿਆ ਹੋਇਆ ਹੈ, ਤੇ ਮੋਰਿੰਡੇ ਸ਼ਹਿਰ ਦੇ ਅੰਦਰ ਹੈ ਇੱਕ ਗੁਰਦੁਆਰਾ ਕੋਤਵਾਲੀ ਸਾਹਿਬ ਵੀ ਬਣਿਆ ਹੋਇਆ, ਜਿੱਥੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਕੈਦ ਵਿੱਚ ਰੱਖਿਆ। ਇਹਦੇ ਬਾਰੇ ਵੀ ਸਾਨੂੰ ਦੱਸੋ ਵੀ ਕਦੋਂ ਕੁ ਹੋਂਦ ਦੇ ਵਿੱਚ ਆਇਆ ਇਹ ਇਹ ਗੁਰਦੁਆਰਾ ਸਾਹਿਬ?
ਨਰੋਲ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨਾਲ ਸੰਬੰਧ ਰੱਖਣ ਵਾਲਾ ਗੁਰਦੁਆਰਾ ਕੋਤਵਾਲੀ ਸਾਹਿਬ,
ਹਾਂਜੀ।
ਇਹ ਤਾਂ ਆਪਣੇ ਸਾਹਮਣੇ ਉੱਨੀ ਸੌ ਨੜਿਨਵੇਂ ਵਿੱਚ ਇਹਦਾ ਨੀਂਹ ਪੱਥਰ ਰੱਖਿਆ।
ਹਾਂਜੀ ਹਾਂਜੀ ਬਿਲਕੁਲ ਜੀ।
ਰਸੂਲਪੁਰੀ ਜੀ, ਬੜੀਆਂ ਕਈ ਅਨੋਖੀਆਂ ਜਿਹੀਆਂ ਗੱਲਾਂ ਜਦੋਂ ਆਪਾਂ ਇਤਿਹਾਸ ਨੂੰ ਡੂੰਘਾਈ ਨਾਲ ਵਾਚਦੇ ਹਾਂ ਨਾ, ਸਾਹਮਣੇ ਆਉਂਦੀਆਂ। ਜਦੋਂ ਆਪਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਗੱਲ ਕਰਦੇ ਹਾਂ, ਕਰਕੇ ਹਟੇ ਹਾਂ,
ਹਾਂਜੀ। ਹਾਂਜੀ।
ਇੱਥੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਲੰਘਣ ਤੋਂ ਜਾਂ ਇੱਥੋਂ ਵਿਚਰਨ ਤੋਂ ਬਾਅਦ ਦੋ ਸੌ ਵੀਹ ਸਾਲ ਤੱਕ ਕੋਈ ਗੁਰਦੁਆਰਾ ਸਾਹਿਬ ਨਹੀਂ ਸੀ।
ਹਾਂਜੀ। ਗੁਰਦੁਆਰਾ ਹੂੰ।
ਕਿੰਨੀ ਹੈਰਾਨੀ ਦੀ ਗੱਲ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਹੁਣ ਜੇ ਆਪਾਂ ਕੋਤਵਾਲੀ ਸਾਹਿਬ ਦੀ ਗੱਲ ਕਰੀਏ,
ਹਾਂਜੀ।
ਉਹਨਾਂ ਤਾਂ ਕਿੰਨੇ ਸੌ ਸਾਲ ਲੰਘ ਗਏ।
ਜੀ ਹਾਂ, ਬਿਲਕੁਲ ਜੀ, ਠੀਕ ਹੈ ਜੀ।
ਮਤਲਬ ਇਹਨੂੰ ਹੁਣ ਪੰਥ ਦਾ ਅਵੇਸਲਾਪਣ
ਹਾਂਜੀ।
ਜਾਂ ਢਿੱਲਾਪਣ ਕੁਝ ਵੀ ਕਿਹਾ ਜਾ ਸਕਦਾ, ਜਾਂ ਇਤਿਹਾਸ ਤੇ ਗੁਰਦੁਆਰਾ ਸਾਹਿਬਾਨਾਂ ਦੀ ਅਹਿਮੀਅਤ ਨੂੰ ਨਾ ਜਾਣਨਾ।
ਹਾਂਜੀ। ਹਾਂ, ਬਿਲਕੁਲ ਜੀ।
ਸਤਾਰਾਂ ਸੌ ਪੰਜ ਦੇ ਵਿੱਚ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਇੱਥੇ ਥਾਣੇ ਦੇ ਵਿੱਚ ਕੋਤਵਾਲੀ 'ਚ ਕੈਦ ਰੱਖਿਆ ਗਿਆ, ਤੇ ਸਤਾਰਾਂ ਸੌ ਪੰਜ ਤੋਂ ਬਾਅਦ ਉੱਨੀ ਸੌ ਨੜਿਨਵੇਂ, ਦੋ ਸੌ ਚੁਰਾਨਵੇਂ ਸਾਲ ਬਾਅਦ, ਤਿੰਨ ਸੌ ਹੀ ਸਾਲ ਹੋ ਗਏ, ਦੋ ਸੌ ਚੁਰਾਨਵੇਂ ਸਾਲ ਬਾਅਦ ਇੱਥੇ ਕੌਮ ਨੇ ਗੁਰਦੁਆਰਾ ਸਾਹਿਬ ਬਣਾਇਆ।
ਹਾਂਜੀ। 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 ਠੀਕ ਹੈ ਜੀ।
ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਤੇ ਛੋਟੇ ਸਾਹਿਬਜ਼ਾਦਿਆਂ ਨਾਲ ਐਡੀ ਅਹਿਮ ਘਟਨਾ ਇੱਥੇ ਵਾਪਰੀ ਹੋਈ।
ਹਾਂਜੀ।
ਹਾਂ, ਦੇਰ ਆਏ ਦਰੁਸਤ ਆਏ।
ਹਾਂਜੀ।
ਹੁਣ ਇਹ ਜਿਹੜੀ ਦਾਸਤਾਨ ਕੋਤਵਾਲੀ ਤੋਂ ਭਾਵ ਆਪਾਂ ਅੱਜ ਦੀ ਬੋਲੀ 'ਚ ਥਾਣਾ ਬੋਲਦੇ ਹਾਂ, ਮੁਗਲ ਲੋਕ ਕੋਤਵਾਲੀ ਬੋਲਿਆ ਕਰਦੇ ਸੀ। ਤੇ ਇੱਥੇ ਕੋਤਵਾਲੀ ਦੇ ਵਿੱਚ ਮਾਤਾ ਗੁਜਰੀ ਜੀ ਤੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਰਾਤ ਕੱਟੀ, ਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਦੇ ਵਿਖੇ ਸਥਾਪਿਤ ਹੈ। ਹੁਣ ਬੜੀ ਗਿਣਤੀ ਦੇ ਵਿੱਚ ਸੰਗਤ ਦੂਰ ਦਰਾਡੇ ਤੋਂ ਇੱਥੇ ਮੱਥਾ ਟੇਕਣ ਆਉਂਦੇ ਨੇ। ਪਰ ਇਹ ਵੀ ਗੱਲ ਇਹਦੇ ਨਾਲ ਜੁੜੀ ਹੋਈ ਹੈ ਵੀ ਇਸ ਦਾ ਜਿਹੜਾ ਪ੍ਰਬੰਧ ਹੈ
ਠੀਕ। ਹਾਂਜੀ, ਠੀਕ ਹੈ ਜੀ।
ਉਹ ਕਾਰ ਸੇਵਾ ਵਾਲਿਆਂ ਦੇ ਕੋਲ ਤੇ ਇੱਕ ਟਰਸਟ ਦੇ ਕੋਲ ਹੈ, ਸ਼੍ਰੋਮਣੀ ਕਮੇਟੀ ਦੇ ਕੌਮ ਦੇ ਕੋਲ ਨਹੀਂ ਹੈ ਨਾ।
ਠੀਕ ਹੈ ਜੀ। ਹਾਂਜੀ।
ਸ਼੍ਰੋਮਣੀ ਕਮੇਟੀ ਦੇ ਅਧੀਨ ਜਿਹੜੇ ਗੁਰਦੁਆਰਾ ਸਾਹਿਬ ਆਉਂਦੇ ਆ,
ਹਾਂਜੀ।
ਉਹਨਾਂ ਨੂੰ ਕੌਮੀ ਮੰਨਿਆ ਜਾਂਦਾ ਹੈ,
ਠੀਕ ਹੈ ਜੀ।
ਉਹ ਕੌਮ ਦੀ ਪ੍ਰਾਪਰਟੀ ਜਾਇਦਾਦ ਮੰਨੀ ਜਾਂਦੀ ਹੈ।
ਹਾਂਜੀ, ਇਹ ਇੱਕ ਟਰਸਟ ਆ।
ਇਹ ਇੱਕ ਟਰਸਟ ਹੈ ਤੇ ਕਾਰ ਸੇਵਾ ਵਾਲੇ ਸੇਵਾ ਕਰਾਉਂਦੇ ਆ।
ਹਾਂਜੀ। ਹਾਂਜੀ।
ਸ਼ਹੀਦਾਂ ਦੀ, ਗੁਰੂਆਂ ਦੀ ਯਾਦਗਾਰ ਬਣਾਉਣੀ ਬਹੁਤ ਅੱਛੀ ਗੱਲ ਹੈ।
ਹਾਂਜੀ।
ਜਦੋਂ ਆਪਾਂ ਕੌਮ ਦੇ ਸਮੁੱਚੇ ਢਾਂਚੇ 'ਚ ਸੋਚਾਂਗੇ, ਬਿਨਾਂ ਕਿਸੇ ਕੋਈ ਮੇਰਾ ਧੜਾ ਤਾਂ ਹੈ ਨਹੀਂ ਨਾ ਤੁਹਾਡਾ ਧੜਾ,
ਹਾਂਜੀ। ਹਾਂ, ਹਾਂਜੀ।
ਵੀ ਇਹੋ ਜਿਹੇ ਕੌਮੀ ਕਾਰਨਾਮੇ ਕਰਨ ਵਾਲੇ ਇਤਿਹਾਸਕ ਸਥਾਨ ਹੈ, ਕੌਮ ਦੇ ਨਾਲ ਹੀ ਜੁੜੇ ਰਹਿਣੇ ਚਾਹੀਦੇ ਹਨ।
ਹਾਂਜੀ।
ਇਹ ਗੁਰਦੁਆਰਾ ਕੋਤਵਾਲੀ ਸਾਹਿਬ ਦੀ ਜਦੋਂ ਉੱਨੀ ਸੌ ਨੜਿਨਵੇਂ ਹੋਂਦ ਚ ਆਈ,
ਹਾਂਜੀ,
ਇਹਦੀ ਜਿਹੜੀ ਮੁੱਢਲੀ ਪ੍ਰਵਾਨਗੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਨੇ ਦਿੱਤੀ।
ਠੀਕ ਹੈ ਜੀ।
ਤੇ ਬਾਦਲ ਸਾਹਿਬ ਤੋਂ ਵੀ ਹਾਂ ਕਰਾਈ ਵੀ ਤਾਂ ਕਿ ਪ੍ਰਸ਼ਾਸਨ
ਅੜਿੱਕਾ ਨਾ ਲਾਏ।
ਹਾਂ, ਕਿਉਂਕਿ ਇਹ ਸਰਕਾਰੀ ਪ੍ਰਾਪਰਟੀ ਸੀ।
ਹਾਂਜੀ।
ਜਿਹੜੀ ਕੋਤਵਾਲੀ ਦੀ ਥਾਣਾ ਦਾ।
ਠੀਕ ਹੈ ਜੀ।
ਪਰ ਅਕਾਲੀ ਦਲ ਦੀ ਸਰਕਾਰ ਸੀ, ਬਾਦਲ ਮੁੱਖ ਮੰਤਰੀ ਸੀ।
ਹਾਂਜੀ।
ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਉਹਨਾਂ ਦੇ ਯਤਨਾਂ ਦੇ ਸਦਕਾ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਹੋਂਦ ਦੇ ਵਿੱਚ ਆ ਗਿਆ। ਲੋਕਲ ਜਿਹੜੇ ਇੱਥੇ ਦੇ ਸਥਾਨਕ ਅਕਾਲੀ ਲੀਡਰ ਸਨ, ਉਹਨਾਂ ਨੇ ਵੀ ਸੰਗਤ ਨੇ ਉਪਰਾਲਾ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਬਹੁਤ ਦੇਰ ਦੇ ਨਾਲ ਦੋ ਸੌ ਚੁਰਾਨਵੇਂ ਸਾਲ ਬਾਅਦ ਇਹ ਸਥਾਨ ਗੁਰਦੁਆਰਾ ਕੋਤਵਾਲੀ ਸਾਹਿਬ ਹੈ ਜਿਹੜਾ ਇੱਥੇ ਮਾਤਾ ਗੁਜਰੀ ਜੀ ਦੇ ਠਹਿਰਨ ਤੋਂ ਬਾਅਦ ਹੋਂਦ ਦੇ ਵਿੱਚ ਆਇਆ ਤੇ ਜਿੱਥੇ ਸੰਗਤਾਂ ਜਿਹੜੀਆਂ ਬੜੀ ਸ਼ਰਧਾ ਦੇ ਨਾਲ ਸ਼ਹੀਦਾਂ ਨੂੰ ਆਪਣਾ ਸੀਸ ਝੁਕਾਉਂਦੀਆਂ ਹਨ।
ਹਾਂਜੀ। ਠੀਕ ਹੈ ਜੀ।